ਪਹਿਲਾਂ ਤਾਂ ਵਧਾਈਆਂ ਤੈਨੂੰ।
ਰੱਬ ਸਭ ਨੂੰ ਵਧਾਵੇ ਜੀ।
ਹਾਂ ਬਈ, ਕੀ ਤਰੱਕੀਆਂ ਬਖਸ਼ੇ, ਮਿਹਨਤ ਕਰ ਜੋ ਤਾਂ ਹੁੰਦੀ ਨੇ ਤਰੱਕੀਆਂ। ਆਇਓ ਜੀ ਕਰਾਂ ਕੰਪਨੀ ਵਾਲੇ ਹੁਣ ਗੁਣ ਗਿਣਾਓ ਉਹਦੇ ਕੀ ਕੀ ਨੇ ਜੀ।
ਇਹਦੇ ਵਿੱਚ ਗੁਣ ਜਿਹੜਾ ਭਾਈਆਂ ਨੂੰ ਸਭ ਤੋਂ ਜ਼ਿਆਦਾ ਦੁਖੀ ਕਰਦੀਆਂ ਸੀ ਚੀਜ਼ਾਂ, ਕਹਿੰਦੇ ਸਾਈਡ ਤੇ ਲਾਈਨ ਬਣਦੀ ਹੈ।
ਹਾਂ, ਲਾਈਨ ਦਾ ਬੜਾ ਵੱਡਾ।
ਠੀਕ ਹੈ ਜੀ, ਆਪਾਂ ਨੇ ਉਹ ਚੀਜ਼ ਬਿਲਕੁਲ ਖਤਮ ਕਰਤੀ। ਤੁਸੀਂ ਇਹਦੇ ਵਿੱਚ ਸਾਰੇ ਜ਼ਮੀਨ ਦੇ ਵਿੱਚ ਦੇਖੋ, ਕਿਤੇ ਤੁਹਾਨੂੰ ਖੱਡਾ ਲਾਈਨ ਦਿਸ ਰਹੀ ਹੈ ਕੋਈ?
ਭੋਰਾ ਲਾਈਨ ਨਹੀਂ ਬਣੀ ਹੈਗੀ।
ਬਿਲਕੁਲ ਵੀ ਨਹੀਂ, ਜਿਹੜਾ ਵਾਹਿਆ ਪਿਆ ਉਹਦੇ 'ਚ ਵੀ ਨਹੀਂ ਤੁਹਾਨੂੰ ਮਿਲੂਗੀ।
ਹਾਂ।
ਠੀਕ ਹੈ ਜੀ, ਨੰਬਰ ਹੈਵੀ ਡਿਊਟੀ 'ਚ ਵਧੀਆ ਰੂਲਾ ਕਰਤਾ ਆਪਾਂ ਨੇ।
ਠੀਕ ਆ ਜੀ।
ਠੀਕ ਹੈ ਜੀ, ਹੈਵੀ ਰੂਟਰ ਹੈ, ਬੋਰਨ ਸਟੀਲ ਦੀਆਂ ਤੁਹਾਨੂੰ ਸਾਈਟਾਂ ਮਿਲਣਗੀਆਂ ਇਹਦੇ ਵਿੱਚ।
ਹਾਂ ਜੀ।
ਠੀਕ ਹੈ ਜੀ, ਬਲੇਡਾਂ ਤੋਂ ਲਾ ਕੇ ਤੁਹਾਨੂੰ ਪੂਰੀ ਇਹਦੇ ਵਿੱਚ ਹੈਵੀ ਕੁਆਲਿਟੀ ਮਿਲੂਗੀ।
ਨਾਲੇ ਮੈਨੂੰ ਕਹਿੰਦੇ ਵੀ ਇਕੱਲਾ ਇਹ ਰੂਟਾਵੀਟਰ ਕਰਨਾ, ਇਕੱਲਾ ਰੂਟਾਵੀਟਰ ਹੀ ਬਣ ਜਾਂਦਾ ਇਹ।
ਕੱਲਾ ਰੂਟਾਵੀਟਰ ਵੀ ਬਣਦਾ, ਤੁਹਾਨੂੰ ਇਹਦੇ ਨਾਲ ਪੂਰੀ ਅਸੈਸਰੀ ਮਿਲੂਗੀ।
ਹਾਂ ਜੀ।
ਡਾਲੇ ਤੋਂ ਲਾ ਕੇ ਇਹਦੇ ਨਾਲ ਤੁਹਾਨੂੰ ਪੂਰੀ, ਤੁਸੀਂ ਨੇ ਚਾਬੀ ਨਹੀਂ ਖਰੀਦਣੀ, ਚਾਬੀ ਨਾਲ ਦੇਵਾਂਗੇ ਹਰ ਪੰਤੀ।
ਸੀਜ਼ਨ ਤਾਂ ਲੰਘ ਗਿਆ, ਆਪਣੇ ਕਿਸਾਨ ਇਹ ਕਿਉਂ ਬਾਹਲਾ ਲਈ ਜਾਂਦੇ ਨੇਗੇ?
ਦੇਖੋ, ਸਬਸਿਡੀ ਦਾ ਫਾਇਦਾ ਕਿਉਂ ਨਹੀਂ ਲੈਣਾ ਚਾਹੀਦਾ ਜੀ? ਹਰ ਸਾਲ ਕਿਸੇ ਨੂੰ ਲੈਣਾ ਚਾਹੀਦਾ ਹੈ।
ਸਬਸਿਡੀ ਨਾਲ ਕੱਟ ਕੇ ਦਓਗੇ ਜੀ?
ਨਾਲ ਕੱਟ ਕੇ ਦੇਵਾਂਗੇ ਜੀ।
ਭਗਵੰਤ ਮਾਨ ਨੇ ਸਿਰਾ ਕਰਾ ਰੱਖਿਆ, ਸਬਸਿਡੀ ਬਾਹਲੀ ਦੇਈ ਜਾਂਦਾ ਹੈਗਾ।
ਹਾਂ, ਭੋਲੇ ਤਾਈਓ ਲੈ ਆ ਤੂੰ। ਲਾ ਚੱਕ ਲਾ ਸਰਕਾਰ ਦਾ ਪੂਰਾ ਫੁੱਲ ਫਾਇਦਾ।
ਪੂਰਾ ਫੁੱਲ ਫਾਇਦਾ ਸਰਕਾਰ ਦਾ ਵੀ ਚੱਕਣਾ, ਵੀਰ ਵੱਲ ਕਾ ਵੀ ਚੱਕਣਾ।
ਆਏ ਹਾਏ, ਵੀਰ ਵੱਲ ਕਾ ਵੀ ਚੱਕਣਾ।
ਆਹ ਦੇਖਣਾ ਬ੍ਰਾਂਡ।
ਬ੍ਰਾਂਡ ਦਾ ਸਰਪੰਚ ਪੂਰਾ ਵਧੀਆ ਹੈਗਾ। ਚੀਮੇ ਵਾਲੇ ਭਾਈ, ਮੈਂ ਕਹਿਣਾ ਕਿਆ ਬਾਤ ਆ ਵੀ ਮੰਨ ਗਏ ਤੁਹਾਡੇ ਗੱਲ ਨੂੰ ਬਾਈ, ਨਟ ਤੋਂ ਲਾ ਸਾਰੀ ਚੀਜ਼ ਆਪਣੀ ਫੈਕਟਰੀ ਤਿਆਰ ਹੁੰਦੀ ਹੈ, ਹੈਂ?
ਤੁਹਾਨੂੰ ਹਰ ਕੁਝ, ਸਾਨੂੰ ਜਿੱਥੇ ਤੱਕ ਅਸੀਂ ਜਾ ਸਕਦੇ ਹਾਂ ਉੱਥੇ ਤੱਕ ਅਸੀਂ ਜਾਂਦੇ ਹਾਂ।
ਠੀਕ ਆ।
ਆਪਾਂ ਇਹ ਲਾਲਚ ਨਹੀਂ ਆਪਣੇ ਲਈ ਵੀ ਕੋਈ ਚੀਜ਼ ਜਿਹੋ ਜਿਹੀ ਲਿਆਂਦੀ ਉਹੋ ਜਿਹੀ ਲਾਤੀ। ਠੀਕ ਹੈ ਜੀ, ਪੂਰੀ ਟੈਸਟਿੰਗ ਤੋਂ ਬਾਅਦ ਹੀ ਚੀਜ਼, ਹਰ ਇੱਕ ਚੀਜ਼ ਲੱਗੂ ਇਹਦੇ ਵਿੱਚ। ਜੇ ਚੀਜ਼ ਗਲਤ ਹੈ ਤਾਂ ਤੁਹਾਨੂੰ ਗੇਟ ਤੇ ਮਿਲੂ ਸਾਡੇ ਸਿੱਟੀ ਹੋਈ।